ਆਈ ਹੈ। ਸੱਚੇ ਪਾਤਸ਼ਾਹ ਵਾਹਿਗੁਰੂ ਨਾਮ ਆਪ ਜਾਣਦੇ ਹਨ, ਚੜ੍ਹਦੀ ਕਲਾ ਰੱਖਣੀ, ਮਿਹਰ ਭਰਿਆ ਹੱਥ ਰੱਖਣੀ, ਤੰਦਰੁਸਤੀਆਂ।
ਕੀ ਬੋਲਦਾ ਤੂੰ ਕਿੱਥੇ ਆ?
ਲੰਗਰਾਂ ਲਈ ਸੇਵਾ ਆਈ ਆ। ਵਾਹਿਗੁਰੂ ਸੱਚੇ ਪਾਤਸ਼ਾਹ ਨਾਮ ਆਪ ਜਾਣਦੇ ਹਨ, ਸੱਚੇ ਪਾਤਸ਼ਾਹ।
ਦੁੱਧ ਦਾ ਲੰਗਰ ਲਗਾਇਆ ਜਾ ਰਿਹਾ।
ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਦੁੱਧ ਦਾ ਲੰਗਰ ਆ, ਹਰ ਸਾਲ ਹੀ ਲੱਗਦਾ ਹੈ। ਇਹ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਯਾਦ ਵਿੱਚ, ਜੋ ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਨੂੰ ਦੁੱਧ ਪਿਆਇਆ ਸੀਗਾ ਤੇ ਉਹਨੂੰ ਸਜ਼ਾ ਆਪਣਾ ਕੋਹਲੂ ਵਿੱਚ ਪੀੜਿਆ ਗਿਆ ਸੀਗਾ, ਉਹਦੀ ਯਾਦ ਵਿੱਚ ਦੋਧੀ ਸਮੂਹ ਡੇਅਰੀ ਵੱਲੋਂ ਫਰੀਦ ਜ਼ਿਲ੍ਹਾ ਫਰੀਦਕੋਟ ਵੱਲੋਂ ਲਾਇਆ ਗਿਆ।
ਕਿੰਨਵਾਂ ਲੰਗਰ ਹੈ? ਕਿੰਨਵਾਂ ਲੰਗਰ ਹੈ?
ਚੌਥਾ ਜੀ।
ਇੱਥੇ ਦੁੱਧ ਦਾ ਲੰਗਰ ਲਗਾਇਆ ਜਾ ਰਿਹਾ, ਕਿਸ ਵਿਸ਼ੇ?
ਸਾਡੀ ਦੋਧੀ ਡੇਅਰੀ ਯੂਨੀਅਨ ਦੀ ਹਰ ਸਾਲ ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਵੱਲੋਂ ਜੋ ਲਾ ਮਿਸਾਲ ਕੁਰਬਾਨੀ ਹੈ ਉਹਨਾਂ ਦੀ, ਉਹਨਾਂ ਨੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਪਿਲਾਇਆ ਸੀਗਾ। ਉਸ ਦੀ ਉਹਨੂੰ ਜੋ ਸੂਬੇ ਨੇ ਉਹਨੂੰ ਮੁੜ ਕੇ ਉਸ ਤੋਂ ਬਾਅਦ ਕੋਹਲੂ ਵਿੱਚ ਪੀੜ ਦਿੱਤਾ ਗਿਆ। ਉਸ ਦੀ ਲਾਮਿਸਾਲ ਕੁਰਬਾਨੀ ਨੂੰ ਅੱਜ ਵੀ ਤਾਜ਼ਾ ਰੱਖਦੇ ਹੋਏ ਅਸੀਂ ਹਰ ਸਾਲ ਦੁੱਧ ਦਾ ਲੰਗਰ ਲਗਾਉਣੇ ਦੋਧੀ ਡੇਅਰੀ ਯੂਨੀਅਨ ਜ਼ਿਲ੍ਹਾ ਫਰੀਦਕੋਟ ਏਕਤਾ ਵੱਲੋਂ। ਵਾਹਿਗੁਰੂ ਸਾਡੇ ਤੇ ਕਿਰਪਾ ਕਰਨ, ਇਸੇ ਤਰ੍ਹਾਂ ਅਸੀਂ ਅੱਗੇ ਵੀ ਕੋਈ ਸਾਰੇ ਕਾਰਜ ਨੇਪਰੇ ਚਾੜ੍ਹਦੇ ਰਹੀਏ।